ਮੈਂ ਡਿਪਟੀ ਕਮਿਸ਼ਨਰ ਪਟਿਆਲਾ ਅਜ ਮਿਤੀ 9 5 2025 ਨੂੰ ਆ ਸਾਹਿਆਂ ਨੂੰ ਦੱਸਣਾ ਚਾਹੁੰਦੀ ਆ ਕਿ ਜੀ ਕਿਸੇ ਤਰੀਕੇ ਦੀ ਪੈਨਿਕ ਦੀ ਕੋਈ ਲੋੜ ਨਹੀਂ ਹੈ ਜੀ ਅਸੀਂ ਜਦੋਂ ਵੀ ਕੁਝ ਪ੍ਰੀਕਾਸ਼ਨਰੀ ਮੀਜਰਸ ਜਾਂ ਕੁਝ ਵੀ ਆਂਦਾ ਹੈਗਾ ਤਾਂ ਅਸੀਂ ਤੁਹਾਡੇ ਨਾਲ ਸਾਂਝਾ ਵੀ ਕਰਦੇ ਹਾਂ ਤੇ ਇਸ ਦੀ ਲਗਾਤਾਰਤਾ ਇੱਥੇ ਥੋੜੀ ਖਬਰਾਂ ਆ ਰਹੀ ਸੀ ਕਿ ਰਾਸ਼ਨ ਯਾ ਐਸੈਂਸ਼ੀਅਲ ਸਰਵਿਸਿਜ਼ ਦੀ ਘਾਟ ਇਦਾਂ ਦਾ ਕੁਝ ਨਹੀਂ ਹੈਗਾ ਸਾਡੇ ਕੋਲ ਇਨਫ ਸਟਾਕ ਹੈਗਾ ਚਾਹੇ ਉਹ ਪਲਸਸ ਦਾ ਹੋ ਗਿਆ ਯਾ ਐਸੈਂਸ਼ੀਅਲ ਫੂਡ ਗ੍ਰੇਨਸ ਦਾ ਹੋ ਗਿਆ ਆਇਲਸ ਦਾ ਹੋ ਗਿਆ ਐਲ ਪੀ ਜੀ ਸਿਲੰਡਰਸ ਪੈਟਰੋਲ ਪੰਪ ਦਾ ਤੇ ਹੋਲਡਿੰਗ ਵਾਸਤੇ ਵੀ ਅਸੀਂ ਆਰਡਰ ਕੀਤੇ ਆ ਤਾਂ ਕਿਸੇ ਵੀ ਪੈਨਿਕ ਯਾ ਅਫਵਾਦੇ 'ਚ ਆ ਕੇ ਆਪਾਂ ਇਹੋ ਜਿਹੀ ਐਕਟੀਵਿਟੀਜ਼ 'ਚ ਨਾ ਪਈ ਤੇ ਇਸ ਮੈਸੇਜ ਦੇ ਰਾਹੀਂ ਮੈਂ ਇਹ ਦੱਸਣਾ ਚਾਹੁੰਦੀ ਆ ਕਿ ਜੀ ਸਾਡੇ ਕੋਲ ਇਨਫ ਸਟਾਕ ਅਵੇਲੇਬਲ ਹੈਗਾ ਤਾਂ ਆਪਾਂ ਪੈਨਿਕ ਨਾ ਕਰੀਏ ਤੇ ਅਸੀਂ ਹੈਲਪਲਾਈਨ ਨੰਬਰ ਵੀ ਡੀ ਐਫ ਐਸ ਈ ਫੂਡ ਸਪਲਾਈ ਵਿਭਾਗmeida ਵੀ ਦਿੱਤਾ ਹੈਗਾ ਤੇ ਤੁਹਾਨੂੰ ਕੋਈ ਅਮਰਜੈਂਸੀ ਜਾਂ ਕੋਈ ਦਿੱਕਤ ਆndੀ ਹੈ ਤਾਂ ਤੁਸੀਂ ਉਹਨਾਂ ਨਾਲ ਰਾਬਤਾ ਵੀ ਕਰ ਸਕਦੇ ਮੋਡਲ ਦੌਂਦੋ ਜੀ ਰੇਲੂ ਰਾਮ ਸਿੰਘ ਸਵਾਤੋਜੀ ਜੋ ਇਹ ਹਾਲਾਤ ਪੈਦਾ ਹੋਏ ਆਂ ਜੀ ਇਹਦੇ ਨੇ ਸਾਡੇ ਕੋਲ ਰਾਸ਼ਨ ਦਾ ਪੂਰਾ ਸਮਾਨ ਹੈ ਅਸੀਂ ਆਰ ਦੇਹਾ ਦੀ ਰਸਨ ਪੂਰਾ ਦਾਮ ਨਾਲ ਕਿਸ਼ੇ ਨੋ ਵੀ ਦੇਸੀ ਲੋਡ ਹੋਵੇ ਸਾਡੇ ਕੋਲ ਆਓ ਤੇ ਅਸੀਂ ਉਹਨਾਂ ਨੂੰ ਪੂਰਾ ਸਮਾਨ ਦੇਵਾਂਗੇ ਫਰਸ ਸਿਚੁਏਸ਼ਨ ਚੱਲ ਰਹੀ ਹੈ ਉਹਦੀ ਰਿਗਾਰਡਿੰਗ ਕਿਸੇ ਤਰ੍ਹਾਂ ਦੀ ਪੈਨਿਕ ਦੀ ਜ਼ਰੂਰਤ ਨਹੀਂ ਹੈ ਅਸੀਂ ਇੱਥੇ ਰੇਨੂ ਰਾਮ ਸਟੋਰ ਦੇ ਉੱਤੇ ਖੜੇ ਆ ਤੇ ਸਾਰਾ ਰਸਨ ਇੱਥੇ ਇਜ਼ੀਲੀ ਅਵੇਲੇਬਲ ਹੈ ਜਨੇ ਸਟੋਰ ਰਾਜਪੁਰ ਕਲੋਨੀ ਪਟਿਆਲਾ ਕਿਛੇ ਤੋਂ ਵੀ ਮਾਲ ਪੂਰਾ ਆ ਰਿਹਾ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਨਹੀਂ ਕੋਈ ਰੇਟ ਤੇ ਜੋ ਪ੍ਰੋਡਕਟ ਰੇਟਾਂ ਦੇ ਸੀ ਉਹੀ ਰੇਟ ਦੇ ਸਮਾਨ ਮਿਲ ਰਿਹਾ ਹਰ ਚੀਜ਼ ਅਵੇਲੇਬਲ ਹੈ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸਮਾਨ ਉਹੀ ਪੁਰਾਣੇ ਡੇਟਾ ਤੇ ਮਿਲ ਰਿਹਾ ਹੈ ਕਿ ਪੂਰੀ ਮਾਤਰਾ ਦੇ ਵਿੱਚ ਮਿਲ ਰਿਹਾ ਹੈ ਸਮਾਨ ਦੀ ਕਿਸੇ ਤਰ੍ਹਾਂ ਦੀ ਕੋਈ ਸ਼ੋਰਟੇਜ ਹੈ ਨਹੀਂ ਮੇਰਾ ਨਾਮ ਅਨਿਸ਼ ਕੁਮਾਰ ਹੈ ਸਾਡੀ ਫਰਮ ਦਾ ਨਾਮ ਸੂਰਚਬਾਨ ਹੋਟਲ ਫੁਰਮੰਡੀ ਪਟਿਆਲੇ ਹੈ ਅੱਜ ਸਾਡੇ ਕੋਲ ਮਿਤੀ 8 5 25 ਨੂੰ ਫੂਡ ਸਪਲਾਈ ਵਾਲੇ ਪੁੱਛ ਲਾਇਏ ਤੇ ਕਿ ਤੁਹਾਡੇ ਕੋਲ ਸਮਾਲ ਸਾਡੇ ਕੋਲ ਅਵੇਲੇਬਲ ਹੈਗਾ ਜਿਸ ਟਾਈਮ ਵੀ ਸਾਡੇ ਕੋਲ ਮਾਰ ਜੋ ਵੀ ਹੋਏਗਾ ਅਸੀਂ ਦੇਣ ਕੇ ਜਦਬਰਜੀ ਆਓ ਸਾਡੇ ਕੋਲ ਲੈ ਸਕਦੇ ਮੇਰਾ ਨਾਮ ਜੀ ਸਚਿਨ ਗੁਪਤਾ ਦਾਲਦਲੇ ਚੌਂਕ ਦਾ ਨਿਵਾਸੀ ਹਾਂ ਕਿ ਰਾਸ਼ਨ ਦਾ ਸਮਾਨ ਲੈਣ ਆਇਆ ਸੀ ਮੈਂ ਗੁੱਫਾ ਦੀ ਪਟਵੰਨ ਕੋਲ ਸਟੋਰ ਦਾ ਇਨਾ ਕੋਲੇ ਸਟਾਕ ਪੂਰਾ ਕਿਸੇ ਕੀ ਦੀ ਕਮਿਨੀ ਬੜੀਆ ਸਮਾਨ ਮਿਲਦਾ ਸਾਰਾ ਸਾਡੇ ਚ ਵੀ ਕੋਈ ਘਬਰਾਹਟ ਨਹੀਂ ਹੈ ਕਿਉਂਕਿ ਸਾਨੂੰ ਪਤਾ ਸਮਾਨ ਉਹ ਪੂਰਾ ਮਿਲ ਜਾਂਦਾ ਹੈ। ਡੀਫਰ ਦਾ ਨਾਮ ਹੈ ਗਣਤਤਰਾਏ सुरेंद्र ਕੁਮਾਰ ਲੋਕੇਸ਼ਨ ਹੈ ਗੁਰਮੰਡੀ ਸਾਡੇ ਬਾਕੀ ਆਪਣੇ ਵਾਲੇ ਪਾਸੇ ਤੋਂ ਬੇਨਤੀ ਕਰਨਾ ਚਾਹਾਂਗਾ ਕਿ ਕਿਸੇ ਨਾ ਵੀ ਹੌਸਲੇ ਵਿੱਚ ਟੇਲ ਦੇ ਵਿੱਚ ਆਪਣਾ ਗਿਨੀ ਕਾਟਨ ਹੋਇਆ ਸਾਨੂੰ ਸਾਬਰ ਸਾਡਾ ਪੂਰਾ ਸ਼ੱਕਰ ਗੁੜ ਮਸਟਰਡ ਗਗਮ ਕੰਪਨੀ ਦਾ ਇਸ ਤੋਂ ਲਾਵਾ ਗਰਾਊਂਡ ਨਟ ਕਿਸੇ ਵੀ ਚੀਜ਼ ਦੀ ਲੋੜ ਹੋਵੇ ਸਾਡੇ ਕੋਲ ਸਟਾਕ ਹੈ ਜਿਹੜਾ ਖੁੱਲ੍ਹਾ ਅਵੇਲੇਬਲ ਹੈ ਤੁਸੀਂ ਸਾਡੇ ਕੋਲ ਆ ਕੇ ਇੱਥੇ ਲੈ ਸਕਦੇ ਹੋ ਖਰੀਦ ਸਕਦੇ ਹੋ ਇਹ ਵਿਜੇ ਗੁੱਪਤਾ ਸਾਡੀ ਫਰਮ ਦਾ ਨਾਮ ਹੈ ਉਹ ਮੋਤੀਰਾ ਮਹਿੰਦਰ ਕੁਮਾਰ ਪਟਿਆਲਾ ਗੁਡ ਮੰਡੀ ਵਿਖੇ ਸਾਡੇ ਚੀਨੀ ਦਾ ਹੋਲਸੇਲ ਦਾ ਕੰਮ ਹੈ ਜੋ ਇਹ ਭਾਰਤ ਪਾਕਿਸਤਾਨ ਦੀ ਕਾਂਟਰੋਵਰਸੀ ਦੇ ਦੌਰਾਨ ਜੋ ਪੈਨਿਕ ਹੋਏ ਹੋਏ ਲੋਕ ਉਹ ਹੋਣ ਦੀ ਲੋੜ ਨਹੀਂ ਹੈ ਸਾਡੇ ਕੋਲ ਪ੍ਰਾਪਤ ਮਾਤਰਾਵਾਂ ਪੂਰੇ ਬਾਜ਼ਾਰ ਚ ਦੇਣ ਲਈ ਪ੍ਰਾਪਤ ਮਾਤਰਾ ਨਾਲ ਚੀਨੀ ਹੈ ਤੇ ਪਿੱਛੋਂ ਕੋਈ ਸਪਲਾਈ ਦੀ ਰੋਕ ਨਹੀਂ ਲੱਗੀ ਹੋਈ ਸਾਡੀ ਫਰਮ ਦਾ ਨਾਮ ਲੈਚੀ ਰਾਮ ਬਚਨ ਵਾਲਾ ਹੈ ਜੋ ਕਿ ਸਨੋਰੀਗੇਟ ਪਰਿਆਰਾ ਹੈਗੀ ਇਹ ਸਾਡੇ ਕੋਲ ਦਾਲਾਂ ਦਾ ਵਿਸ਼ੇ ਵਿੱਚ ਮੂੰਗੀ ਮਸਰੀ ਕਾਲੇ ਜਨੇ ਚਨਾਦਾਲ ਰਾਜਮਾ ਹਰੜ ਮਟਰਦਾਲ ਮਟਰ ਹਰਿਤ ਚੀਜ਼ ਦਾ ਸਪੈਸ਼ਲ ਸਟਾਕ ਹੈਗਾ ਕਿਸੇ ਵੀ ਜਰੀਨ ਨੂੰ ਕੋਈ ਘਬਰਾਣ ਦੀ ਲੋੜ ਨਹੀਂ ਹੈਗੀ ਇਨ ਕੇਸ ਕੋਈ ਕੋਈ ਵੀ ਕਿਸੇ ਨੇ ਕਿਤੇ ਵੀ ਪ੍ਰੋਬਲਮ ਆਂਦੀ ਹੈ ਤਾਂ ਅਸੀਂ ਬੈਠੇ ਹਾਂ ਸਾਡੇ ਕੋਲ ਆਓ ਹਰੇ ਨਾਲ ਸੰਪਰਕ ਕਰੋ ਸੋ ਸ਼ਕਲ ਜੀ ਮੈਂ ਡਿੰਪਲ ਹੈਪੀ ਪਾਰਕ ਗੈਸ ਸਟੇਸ਼ਨ ਵਿੱਚੋਂ ਗੱਲ ਕਰ ਰਹੀ ਹਾਂ ਕਿ ਮੈਂ ਕਹਿਣਾ ਚਾਹੁੰਦੀ ਹਾਂ ਕਿ ਅੱਜ ਸਾਡੇ ਆਫਿਸ ਦੇ ਵਿੱਚ 9 5 2025 ਵਿੱਚ ਇੱਕ ਇਨਸਪੈਕਸ਼ਨ ਹੋਈ ਹੈ ਜਿਸ ਦੇ ਵਿੱਚ ਇਹ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਜਾ ਰਿਹਾ ਹੈ ਕਿ ਸਾਡੇ ਕੋਲ ਗੈਸ ਸਿਲੰਡਰ ਦਾ ਪੂਰਾ ਸਟਾਕ ਹੈ ਅਤੇ ਜੇਕਰ ਕੋਈ ਐਮਰਜੈਂਸੀ ਹੁੰਦੀ ਹੈ ਤਾਂ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ ਅਸੀਂ ਲੋਕਾਂ ਨੂੰ ਸਪਲਾਈ ਪੂਰੇ ਟਾਈਮ ਟਾਈਮ ਉਤੇ ਦੇਵਾਂਗੇ ਤਾਂ ਜੋ ਕਿ ਲੋਕ ਕਿਸੇ ਗੱਲ ਤੋਂ ਪਰੇਸ਼ਾਨ ਨਾ ਹੋਣ ਨਮਸਕਾਰ ਜੀ ਮੈਂ ਪੰਕਜ ਕੌਟਲਾ ਸੁਮਿੰਦਰ ਗੈਸ ਸਰਵਿਸ ਤੋਂ ਅੱਜ 9 5 2025 ਬੀਤੀ ਨੂੰ ਸਾਡੇ ਕੋਲੇ ਫੂਲ ਸਪਲਾਈ ਦੀ ਸੀਿੰਗ ਟੀਮ ਐਲਪੀਜੀ ਦਾ ਸਰਵੇ ਕਰਨ ਆਈ ਹੈ ਮੈਂ ਸਾਰੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਅਸੀਂ ਬਹੁਤ ਸਾਲਾਂ ਤੋਂ LPG ਦੇ ਸਰਵੇ ਮਤਲਬ ਲੋਕਾਂ ਨੂੰ ਸਪਲਾਈ ਕਰ ਰਹੇ ਹਾਂ ਜੋ ਇਹ ਸਥਿਤੀ ਪੈਣੀ ਸੀ ਬਣੀ ਹੋਈ ਹੈ ਬਿਲਕੁਲ ਘਬਰਾਣ ਦੀ ਲੋੜ ਨਹੀਂ ਅਸੀਂ ਪ੍ਰੋਪਰਲੀ ਤਤਪਰ ਹਾਂ 24 ਘੰਟੇ ਤਤਪਰ ਹਾਂ ਕਿਸੇ ਤਰੀਕੇ ਦੀ LPG ਦੀ ਕੋਈ ਵੀ ਦਿੱਕਤ ਲੋਕਾਂ ਨੂੰ ਕੋਈ ਵੀ ਦਿੱਕਤ ਨਹੀਂ ਆਣੀ ਦਿੱਤੀ ਜਾਏਗੀ ਲੋਕ ਪੈਨਿਕ ਕ੍ਰੀਏਟ ਨਾ ਕਰਨ ਬਿਲਕੁਲ ਨਾਰਮਲ ਸਪਲਾਈ ਆਏਗੀ ਲੋਕਾਂ ਦੇ ਘਰਾਂ ਦੇ ਅੰਦਰ ਜਿੰਨਾ ਪਹਿਲਾਂ ਆਉਂਦੀ ਸੀ ਉਦਾਂ ਹੀ ਆਏਗੀ ਬਿਲਕੁਲ ਪੈਨਿਕ ਸਿਚੁਏਸ਼ਨ ਕ੍ਰੀਏਟ ਨਾ ਕਰੋ ਨਮਸਕਾਰ ਜੀ ਸਾਡੇ ਪ੍ਰੀਏ ਗ੍ਰਾਹਕ ਭਾਈਓ मैं आपको ये सूचित करना चाहता हूँ कि हमारे सभी आउटलेट्स पे चाहे वो आई का है या बी का एच पी का है आपको सफिशेंट प्रोडक्ट मिलेगा हमारे टैंक फुल हैं आप प्लीज जो हमारे बॉर्डर पे हालात हैं उनको देख के पैनिक मत कीजिए और प्रोडक्ट्स स्टोर मत कीजिए ये हमारे लिए सेफ भी नहीं है मैं जसपाल जुनेजा प्रधान पेट्रोलियम डीलर्स एसोसिएशन डिस्ट्रिक्ट पटियाला आम लोग करना चाहना कि ਸਾਡੇ ਜ਼ਿਲ੍ਹੇ ਦੇ ਵਿੱਚ ਚਾਹੇ ਉਹ ਇੰਡੀਅਨ ਆਇਲ ਹੈ ਚਾਹੇ ਉਹ ਹਿੰਦੁਸਤਾਨ ਪੈਟਰੋਲੀਅਮ ਹੈ ਚਾਹੇ ਉਹ ਭਾਰਤ ਪੈਟਰੋਲੀਅਮ ਹੈ ਕਿਸੇ ਵੀ ਪੈਟਰੋਲ ਪੰਪ ਤੇ ਤੇਲ ਚਾਹੇ ਉਹ ਡੀਜ਼ਲ ਹੈ ਜਾਂ ਪੈਟਰੋਲ ਹੈ ਕੋਈ ਕਮੀ ਨਹੀਂ ਹੈ ਸਾਡਾ ਸੰਗਰੂਰ ਟਰਮੀਨਲ ਇੰਡੀਅਨ ਆਇਲ ਕਾਰਪੋਰੇਸ਼ਨ ਦਾ ਸਾਨੂੰ ਪੂਰੀ ਸਪਲਾਈ ਰਿਲੀਜ਼ ਕਰ ਰਿਹਾ ਹੈ ਮੈਂ ਹਰਪ੍ਰੀਤ ਸਿੰਘ ਮੈਨੇਜਰ ਮਸਤ ਸਰਵਿਸ ਸਟੇਸ਼ਨ ਪਟਿਆਲਾ ਘਵਾਰਾ ਚੋਂ ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਸਾਡੇ ਪੈਟਰੋਲ ਪੰਪ ਤੇ ਕਿਸੇ ਤਰ੍ਹਾਂ ਦੀ ਪੈਟਰੋਲ ਡੀਜ਼ਲ ਦੀ ਕਮੀ ਨਹੀਂ ਹੈਗੀ ਲੋਕਾਂ ਨੂੰ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਕਿਸੇ ਵੀ ਟਾਈਮ ਕੋਈ ਵੀ ਆ ਕੇ ਪੈਟਰੋਲ ਡੀਜ਼ਲ ਭਰਵਾ ਸਕਦਾ ਹੈ ਸਾਡੇ ਕੋਲ ਫੂਡ ਸਪਲਾਈ ਡਿਪਾਰਟਮੈਂਟ ਤੋਂ ਸਾਡੇ ਇੰਸਪੈਕਟਰ ਸਾਹਿਬ ਸਾਡੇ ਸਾਹਮਣੇ ਆਏ ਨੇ ਉਹਨਾਂ ਦੀ ਟੀਮ ਔਰ ਜਿਵੇਂ ਕਿ ਹਾਲਾਤ ਅੱਜ ਕੱਲ੍ਹ ਚੱਲ ਰਹੇ ਲੋਕੀ ਪੈਨਿਕ ਬਹੁਤ ਹੋ ਰਹੇ ਨੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਪੈਟਰੋਲ ਡੀਜ਼ਲ ਦੀ ਕੋਈ ਕਮੀ ਨਹੀਂ ਹੈਗੀ ਹੈ ਬਸ ਬੇਨਤੀ ਇੰਨੀ ਹੈ ਕਿ ਕੋਈ ਵੀ ਪੈਨਿਕ ਕਰਨ ਦੀ ਜ਼ਰੂਰਤ ਨਹੀਂ ਜਦੋਂ ਮਰਜ਼ੀ ਆ ਕੇ ਪੈਟਰੋਲ ਡੀਜ਼ਲ ਸਾਡੇ ਤੋਂ ਪੰਪ ਤੋਂ ਲੈ ਸਕਦਾ ਸਾਰੇ ਹੀ ਪਟਿਆਲਾ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜਾ ਪਾਕਿਸਤਾਨ ਤੇ ਪਾਰ ਦੇ ਵਿੱਚ ਪੈਨਿਕ ਚੱਲ ਰਿਹਾ ਹੈ ਸਿਸਟਮ ਤਣਾਅਪੂਰਨ ਮਾਹੌਲ ਚੱਲ ਰਿਹਾ ਉਸ ਦੇ ਮੱਦੇਨਜ਼ਰ ਫੂਡ ਕਾਰਪੋਰੇਸ਼ਨ ਆਫ ਇੰਡੀਆ ਤੇ ਇਹਦੇ ਨਾਲ ਲੱਗਦੀਆਂ ਏਜੰਸੀਆਂ ਪੰਡਗਰੇਨ ਵੇਅਰਹਾਊਸ ਮਾਰਕੀਟ ਤੇ ਪੰਚਪ ਕਿਸੇ ਵੀ ਪਟਿਆਲਾ ਵਾਸੀ ਨੂੰ ਘਬਰਾਣ ਦੀ ਜਰੂਰਤ ਨਹੀਂ ਹੈ ਸਾਡੇ ਕੋਲ ਕਣਕ ਅਤੇ ਚੌਲ ਦਾ ਪੂਰਾ ਸਟਾਕ ਹੈ ਦੇਸ਼ ਵਾਸੀਆਂ ਵਾਸਤੇ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਮਿਲ ਕੇ ਜੋ ਕੰਮ ਕਰ ਰਹੇ ਨੇ ਉਹਦੇ ਵਾਸਤੇ ਕਿਸੇ ਵੀ ਪਟਿਆਲਾ ਨਿਵਾਸੀ ਨੂੰ ਘਬਰਾਣ ਦੀ ਜਰੂਰਤ ਨਹੀਂ ਹੈ ਅਸੀਂ ਤੁਹਾਡੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ